ਆਸਦਾ ਦੇ ਨਾਲ ਹੀ ਜੀ ਇੱਕ ਹੋਰ ਸਟੋਰ ਆ ਜੀ, ਬੀ ਐਮ, ਤੇ ਇੱਥੋਂ ਤੁਹਾਨੂੰ ਮਿਲਦੇ ਆ ਸਿਰਫ ਡੈਕੋਰੇਸ਼ਨ ਦਾ ਸਮਾਨ। ਬਾਕੀ ਖਾਣ ਪੀਣ ਵਾਲਾ ਸਮਾਨ ਇੱਥੇ ਬਹੁਤ ਘੱਟ ਆ, ਇੱਥੋਂ ਡੈਕੋਰੇਸ਼ਨ ਦਾ ਸਮਾਨ ਹੀ ਮਿਲਦਾ। ਚਲੋ ਇਹ ਵੀ ਦਿਖਾਉਂਦੇ ਤੁਹਾਨੂੰ ਅੰਦਰ ਚੱਲ ਕੇ। ਲੋ ਜੀ, ਅੱਜ ਪਹੁੰਚੇ ਇੱਕ ਹੋਰ ਸਟੋਰ 'ਚ ਜਿਹਦਾ ਨਾਮ ਆ ਬੀ ਐਮ। ਇੱਥੋਂ ਖਾਣ ਪੀਣ ਦਾ ਸਮਾਨ ਤਾਂ ਘੱਟ, ਬਟ ਘਰਾਂ ਦੀ ਡੈਕੋਰੇਸ਼ਨ ਦਾ ਸਮਾਨ ਬਹੁਤ ਜ਼ਿਆਦਾ ਮਿਲਦਾ ਆ। ਇਹ ਆ ਗਿਆ ਤੁਹਾਡਾ ਡੈਕੋਰੇਸ਼ਨ ਵਾਲਾ ਸਿਸਟਮ,
ਵੁਡਨ ਦੇ ਬਣੇ
ਟੇਬਲ ਲੈਂਪਸ। ਇਹ ਕਾਫੀ ਤਰ੍ਹਾਂ ਦੇ ਲੈਂਪ ਮਿਲ ਜਾਣਗੇ ਤੁਹਾਨੂੰ। ਕੁਝ ਇਹ ਬਣੇ ਹੋਏ ਆਪਣੇ ਵੁਡਨ ਟਾਈਪ ਰੱਸੀਆਂ ਜਿਹੀਆਂ ਆ, ਕਾਫੀ ਤਰ੍ਹਾਂ ਦੇ ਲੈਂਪ ਵਗੈਰਾ ਮਿਲ ਜਾਣਗੇ। ਇਹ ਸਾਰੇ ਲੈਂਪਸ ਵਗੈਰਾ ਹੈ ਜੀ। ਇਹ ਸਾਰਾ ਸਮਾਨ ਜੀ ਡੈਕੋਰੇਸ਼ਨ ਦਾ ਹੈ ਜੀ। ਇੱਥੇ ਨਾ ਲੋਕ ਆਪਦੇ ਘਰਾਂ ਨੂੰ ਬਹੁਤ ਤਰੀਕੇ ਨਾਲ ਸਜਾਉਂਦੇ ਆ ਤੇ ਬਹੁਤ ਪਿਆਰ ਕਰਦੇ ਲੋਕ ਇੱਥੇ ਆਪਣੇ ਘਰਾਂ ਨੂੰ। ਤੇ ਇਹ ਸਾਰਾ ਸਮਾਨ ਜਿੰਨਾ ਵੀ ਆ, ਇਹ ਸਾਰਾ ਡੈਕੋਰੇਸ਼ਨ ਦਾ ਜੀ। ਤੇ ਇੱਥੇ ਬਹੁਤ ਬਰੀਕ ਬਰੀਕ ਛੋਟੀ ਛੋਟੀ ਚੀਜ਼ਾਂ ਆ ਜਿਹੜੀਆਂ ਤੁਹਾਡੇ ਘਰ ਨੂੰ ਬਹੁਤ ਸੋਹਣਾ ਕਰ ਦਿੰਦੀਆਂ ਆ, ਤੇ ਉਹ ਪਏ ਹੋਈਆਂ। ਇਹ ਸਾਰਾ ਸਮਾਨ ਤੁਹਾਡੇ ਘਰਾਂ ਦੀ ਡੈਕੋਰੇਸ਼ਨ ਦਾ ਹੈ ਜੀ। ਆਹ ਦੇਖੋ ਜੀ, ਕਿੰਨੇ ਮਤਲਬ ਵੀ ਹੈਗੇ ਛੋਟੀ ਛੋਟੀ ਚੀਜ਼ਾਂ ਆ, ਬਟ ਬਹੁਤ ਸੋਹਣੀਆਂ ਲੱਗਦੀਆਂ ਦੇਖਣ ਦੇ ਵਿੱਚ। ਤੇ ਇੱਧਰਲੀ ਸਾਈਡ ਇੱਧਰਲੀ ਸਾਈਡ ਆ ਗਈ ਜੀ ਉਹੀ ਆਪਣੇ ਜਿਹੜੀ ਪਿਛਲੇ ਸਟੋਰ 'ਚ ਤੁਹਾਨੂੰ ਦਿਖਾਈਆਂ ਸੀਗੀਆਂ ਸਾਰੀਆਂ ਕੈਂਡਲਸ ਵਗੈਰਾ। ਇਹ ਸਾਰੀਆਂ ਕੈਂਡਲਸ ਵਗੈਰਾ ਸਾਰੀਆਂ ਖੁਸ਼ਬੂ ਵਾਲੀਆਂ ਜੀ। ਇਹਨਾਂ ਨੂੰ ਤੁਸੀਂ ਸਿਰਫ ਇੱਕ ਅੱਧਾ ਘੰਟਾ ਜਗਾਉਣਾ ਹੁੰਦਾ, ਉਸ ਤੋਂ ਬਾਅਦ ਤੁਹਾਡੇ ਸਾਰੇ ਰੂਮ 'ਚ ਇਹਨਾਂ ਨੇ ਫਰੈਗਨੈਂਸ ਕਰ ਦੇਣੀ ਆ, ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਬੰਦ ਕਰ ਦੇਣਾ ਹੈ। ਤੇ ਇਹ ਵੀ ਨਾ ਕਾਫੀ ਤਰ੍ਹਾਂ ਦੀ ਫਰੈਗਨੈਂਸ 'ਚ ਪਈਆਂ ਮਿਲਦੀਆਂ ਇੱਥੇ, ਤੇ ਕਾਫੀ ਤਰ੍ਹਾਂ ਦੀਆਂ ਇਹ। ਹਲੇ ਇਹਨਾਂ ਨੂੰ ਜਲ ਨਹੀਂ ਰਹੀਆਂ ਤਾਂ ਵੀ ਇਹਨਾਂ ਦੀ ਫਰੈਗਨੈਂਸ ਬਹੁਤ ਆ ਰਹੀ ਹੈ। ਇਹ ਤੁਹਾਡੇ ਬੈੱਡਰੂਮ ਦੇ ਲਈ ਹੋ ਜਾਣਗੇ ਜੀ ਪਿੱਲੋਸ ਵਗੈਰਾ ਆ। ਇਹ ਵੀ ਅਲੱਗ-ਅਲੱਗ ਕੈਟੇਗਰੀ ਦੇ ਆ ਜੀ, ਅਲੱਗ-ਅਲੱਗ ਵੈਰਾਈਟੀ 'ਚ ਮਿਲ ਜਾਣਗੇ ਸਾਰੇ ਤੁਹਾਨੂੰ। ਇਹ ਹੈਗੀਆਂ ਸਾਰੀਆਂ ਗਾਰਡਨ ਚੇਅਰਸ। ਇਹ ਤੁਹਾਡੀਆਂ ਮਤਲਬ ਗਾਰਡਨ ਦੇ ਵਿੱਚ ਬਾਹਰ ਤੁਸੀਂ ਰੱਖ ਸਕਦੇ ਹੋ, ਕਿਉਂਕਿ ਇੱਥੇ ਦਾ ਮੌਸਮ ਆ ਜਿਹੜਾ ਬਾਰਿਸ਼ ਵਗੈਰਾ ਵਾਲਾ ਹੁੰਦਾ, ਤੇ ਇਹਨਾਂ ਨੂੰ ਬਾਰਿਸ਼ ਵਗੈਰਾ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਵੈਸੇ ਵੀ ਗਾਰਡਨ ਚੇਅਰਸ ਹੁੰਦੀਆਂ ਆ। ਇਹ ਪੈਕੇਜਿੰਗ ਪੈਕ ਕੀਤੀ ਹੋਈਆਂ ਸਾਰੀਆਂ। ਇਹ ਗਾਰਡਨ ਸੋਫਾ ਆ, ਇਹ ਟੇਬਲ ਆ ਪੂਰਾ ਪ੍ਰੋਪਰ।
ਆਹ ਵੀ ਸਾਰੀ ਡੈਕੋਰੇਸ਼ਨ ਦਾ ਜੀ, ਇਹ ਟੋਰਚਸ ਆ, ਇਹ ਇੱਦਾਂ ਜਗਦੀਆਂ ਜੀ। ਇਹਨਾਂ ਦੇ ਪਿੱਛੇ ਸੋਲਰ ਪੈਨਲ ਲੱਗਾ ਹੋਇਆ, ਇਹ ਧੁੱਪੇ ਪਈਆਂ ਰਹਿਣਗੀਆਂ ਤਾਂ ਚਾਰਜ ਹੁੰਦੀਆਂ ਰਹਿਣਗੀਆਂ। ਬਹੁਤ ਸੋਹਣੇ ਲੱਗਦੇ ਆ। ਇਹ ਸਾਰੇ ਡੈਕੋਰੇਸ਼ਨ ਹੈ, ਸਾਰੀ ਲਾਈਟਿੰਗ ਹੈ ਜੀ। ਇਹਨਾਂ ਦੀ ਅੱਖਾਂ ਦੇ ਵਿੱਚ ਲਾਈਟਾਂ ਵਗੈਰਾ ਲੱਗੀਆਂ ਹੋਈਆਂ, ਇਹਨਾਂ ਦੀ ਵੀ ਅੱਖਾਂ 'ਚ ਲਾਈਟਾਂ ਲੱਗੀਆਂ ਹੋਈਆਂ ਆ। ਇਹ ਡੈਕੋਰੇਸ਼ਨ ਦੇ ਲਈ ਆ ਵੀ ਇਹ ਤੁਸੀਂ ਗਾਰਡਨ ਵਗੈਰਾ 'ਚ ਰੱਖ ਸਕਦੇ ਹੋ। ਆਹ ਸਾਰੀਆਂ ਲਾਈਟਾਂ ਵਗੈਰਾ ਲੱਗੀਆਂ ਹੋਈਆਂ ਇਹਨਾਂ ਦੇ ਵਿੱਚ। ਆਹ ਲਾ ਕੇ ਇਹ ਜਿੱਦਾਂ ਆਪਣੇ ਉੱਥੇ ਦੀਵਾਲੀ ਦੁਸਹਿਰਾ ਹੁੰਦਾ ਜੀ, ਉੱਥੇ ਆਪਾਂ ਲੜੀਆਂ ਵਗੈਰਾ ਲਾਉਂਦੇ ਆ, ਬਟ ਇਹਨਾਂ ਦਾ ਹੁੰਦਾ ਨਿਊ ਈਅਰ ਤੇ ਇੱਕ ਹੋਰ ਇਹਨਾਂ ਦਾ ਜਿੱਦਾਂ ਕ੍ਰਿਸਮਸ ਹੁੰਦਾ ਆ, ਇਹ ਉੱਥੇ ਯੂਜ਼ ਕਰਦੇ ਆ ਜੀ। ਇਹ ਸਾਰੀ ਲਾਈਟਾਂ ਆ ਸਾਰੀਆਂ, ਜਿੱਦਾਂ ਆਪਣੇ ਤੋਂ ਲੜੀਆਂ ਵਗੈਰਾ ਹੁੰਦੀਆਂ, ਸਾਰੀ ਲਾਈਟਿੰਗ ਵਗੈਰਾ ਆ। ਇਹ ਹੈਗੀ ਸਾਰੀ ਡੈਕੋਰੇਸ਼ਨ ਦੇ ਲਈ ਆ। ਆ ਆਉਲ ਆ, ਇਹਦੇ ਦੇਖੋ ਇਹ ਵੱਡੇ ਸਾਈਜ਼ 'ਚ ਆ, ਇਹ ਵੀ ਸਾਰਾ ਲਾਈਟਿੰਗ ਵਗੈਰਾ ਹੀ ਆ। ਫਿਰ ਤੋਂ ਮਿਰਰ ਆ ਗਏ। ਆਹ ਕਲੋਕ ਆ ਜੀ, ਇੱਦਾਂ ਹੀ ਦੀਵਾਰ ਤੇ ਲੱਗਦੀ ਹੈ। ਇਹ ਸਾਰਾ ਹੀ ਸਮਾਨ ਤੁਹਾਨੂੰ ਡੈਕੋਰੇਸ਼ਨ ਦਾ ਵੇਖਣ ਨੂੰ ਮਿਲੇਗਾ। ਹਰ ਸਟੋਰ 'ਚ ਤੁਹਾਨੂੰ ਬੱਚਿਆਂ ਦੇ ਖੇਡਣ ਦਾ ਸਮਾਨ ਜ਼ਰੂਰ ਮਿਲੂਗਾ ਜੀ। ਹਾਂ, ਸਾਰੇ ਆ ਗਏ ਜੀ soft toys, ਤੇ ਬਹੁਤ ਸੋਹਣੇ ਹੁੰਦੇ ਇਹਨਾਂ ਦੇ ਸੌਫਟ ਟੋਇਜ਼ ਵਗੈਰਾ।
Where your shipping address Where all your tabs go, everywhere you go.
ਆ ਜਿੱਦਾਂ ਆਹ ਲੰਗੂਰ ਜਿਹਾ ਆ, ਦੇਖ ਲਓ ਇਹਦੀ ਸ਼ਕਲ ਕਿਹਦੇ ਨਾਲ ਮਿਲਦੀ ਆ।
Where you can surf without getting fished.
ਆ ਜਿੱਦਾਂ ਆਪਣਾ ਉੱਧਰ ਉਹ ਇੱਕ ਬੇਕਾਰ ਜਿਹਾ ਟੈਡੀ ਬੀਅਰ ਹੁੰਦਾ ਸੀਗਾ, ਇਹਨਾਂ ਦੇ ਇੱਧਰ ਬੜੇ ਹੋਰ ਤਰ੍ਹਾਂ ਦੇ ਹੁੰਦੇ ਆ।
There's no place like Chrome.
ਇਹ ਹੈਗੇ ਸਾਰੇ ਬੱਚਿਆਂ ਦੇ ਆ, ਇਹ ਉਹ ਨਹੀਂ ਹੈ ਕਿ ਜਿੱਦਾਂ ਆਹ ਦੇਖੋ ਨਾ ਯਾਰ, ਟੋਇਜ਼ ਜ਼ਿਆਦਾ ਵਧੀਆ ਹੁੰਦੇ ਇਹਨਾਂ ਦੇ, ਘੈਂਟ ਹੁੰਦੇ ਆ ਨਾ। ਉਹ ਤਾਂ ਥੱਲੇ ਵੀ ਪਏ ਹੋਏ ਆ। ਬਾਕੀ ਇਹ ਸਟੋਰ ਦੇ ਵੀ ਕੁਝ ਡੈਕੋਰੇਸ਼ਨ ਦਾ ਸਮਾਨ ਹੀ ਮਿਲਦਾ ਜ਼ਿਆਦਾਤਰ। ਇਹ ਆ ਗਏ ਜੀ ਸੀਡਸ ਵਗੈਰਾ, ਮਤਲਬ ਕੋਈ ਬੀਜ ਆ ਗਿਆ, ਸਵੀਟ ਕੋਰਨ ਵਗੈਰਾ ਦਾ, ਟੋਮੈਟੋ ਦਾ ਬੀਜ, ਇਹ ਤੁਹਾਨੂੰ ਇੱਥੋਂ ਸਾਰਾ ਮਿਲ ਜਾਏਗਾ। ਯਾਰ ਇੱਥੋਂ ਹਰ ਇੱਕ ਚੀਜ਼ ਮਿਲ ਜਾਂਦੀ ਆ। ਤੇ ਆਪਣੇ ਮੈਨੂੰ ਨਹੀਂ ਲੱਗਦਾ ਕਿ ਆਪਣੇ ਵੱਡੇ ਵੱਡੇ ਮੋਲਾਂ 'ਚ ਆਹ ਚੀਜ਼ਾਂ ਪਈਆਂ ਹੋਣਗੀਆਂ। ਇਹ ਆਪਣੇ ਜਿਹੜੇ ਉੱਥੇ ਮੋਲ ਹੁੰਦੇ ਉਹਨਾਂ ਤੋਂ ਕਿਤੇ ਕਿਤੇ ਵੱਡੇ ਹੁੰਦੇ ਆ, ਪਰ ਤੁਹਾਨੂੰ ਹਰ ਇੱਕ ਚੀਜ਼ ਇੱਥੋਂ ਮਿਲ ਜਾਂਦੀ ਹੈ, ਅਵੇਲੇਬਲ ਹੋ ਜਾਂਦੀ ਆ। ਇਹ ਲੋਕਾਂ ਨੇ ਉੱਦਾਂ ਹੀ ਰੌਲਾ ਪਾਇਆ ਹੋਇਆ ਵੀ ਉੱਥੋਂ ਇਹ ਨਹੀਂ ਮਿਲਦਾ, ਉੱਥੋਂ ਇਹ ਨਹੀਂ ਮਿਲਦਾ। ਜਿਹੜਾ ਆਹ ਜਿਹੜਾ ਸੀਗਾ, ਇਹ ਫੁੱਲੀ ਡੈਕੋਰੇਸ਼ਨ ਦਾ ਸਟੋਰ ਸੀਗਾ। ਇਹ ਤਾਂ ਅਸੀਂ ਜਸਟ ਆਏ ਸੀਗੇ, ਚਲੋ ਇਹਦੇ ਵੀ ਸ਼ੂਟ ਕਰ ਲੈਂਦੇ ਆ। ਤਾਂ ਆਹ ਗੱਲ ਵਧੀਆ ਲੱਗੀ ਯਾਰ, ਹਰ ਤਰ੍ਹਾਂ ਦੇ ਇੱਥੇ ਸੀਡਸ ਵਗੈਰਾ, ਆਹ ਫੁੱਲਾਂ ਦੇ ਆ ਗਏ, ਫਲਾਵਰਸ ਦੇ ਆ ਵੀ, ਇਹ ਡਿਫਰੈਂਟ ਹੀ ਫਲਾਵਰ ਆ, ਬਟ ਇਹਨਾਂ ਨੂੰ ਤੁਸੀਂ ਤੁਹਾਨੂੰ ਲਾਉਣ ਦੇ ਲਈ ਵੀ ਨਾ ਮਤਲਬ ਮਿੱਟੀ ਵੀ ਲੈਣੀ। ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਜੀ ਵੀ ਇੱਥੇ ਜਿਹੜੀ ਆ ਮਿੱਟੀ ਆ ਨਾ, ਜਿਹੜਾ ਜੇ ਆਪਾਂ ਕੋਈ ਫੁੱਲ ਵਗੈਰਾ ਉਗਾਉਣੇ ਆ ਤੇ ਉਹ ਆਪਣੀ ਘਰ ਵਾਲੀ ਮਿੱਟੀ 'ਚ ਨਹੀਂ ਹੋ ਸਕਦੇ। ਸੋ ਉਹਦੇ ਕਰਕੇ ਤੁਹਾਨੂੰ ਇਹ ਮਿੱਟੀ ਬਾਏ ਕਰਨੀ ਪਊਗੀ। ਆ ਇੱਕ ਪੈਕੇਜ ਦਾ ਰੇਟ ਪੰਜ ਪਾਉਂਡ ਦਾ ਹੈ ਜੀ, ਤੇ ਇਹ ਤੁਹਾਨੂੰ ਚਾਰ ਤੋਂ ਪੰਜ ਤੁਹਾਡੇ ਗਾਰਡਨ ਦੇ ਵਿੱਚ ਪਾਣੇ ਪੈਣੇ ਆ, ਤਾਂ ਜਾ ਕੇ ਤੁਸੀਂ ਫੁੱਲ ਵਗੈਰਾ ਉਗਾ ਸਕਦੇ ਹੋ। ਉਹ ਇਹ ਸਾਰਾ ਇਹ ਜਿਹੜੀ ਆ ਪੈਕੇਜ ਆ, ਇਹ ਹੈਗੇ ਆ ਆਪਣਾ ਫਲਾਵਰ ਵਗੈਰਾ ਦੇ ਲਈ, ਤੇ ਵੈਜੀਟੇਬਲ ਦੇ ਲਈ ਅਲੱਗ ਹੁੰਦੀ ਮਿੱਟੀ ਅਲੱਗ-ਅਲੱਗ ਤਰ੍ਹਾਂ ਦੀ। ਆਹ ਸ਼ਾਇਦ ਵੈਜੀਟੇਬਲ ਦੀ ਮਿੱਟੀ ਹੈ ਜੀ। ਹਾਂ, ਇਹ ਵੈਜੀਟੇਬਲ ਦੀ ਹੈ ਜੀ। ਇਹ ਮਿੱਟੀ ਨਾਲ ਤੁਸੀਂ ਆਪਣੀ ਵੈਜੀਟੇਬਲ ਉਗਾ ਸਕਦੇ ਹੋ।